ਤੁਸੀਂ Gippy ਭਾਜੀ ਨਾਲ ਕੰਮ ਕੀਤਾ ਤੁਸੀਂ Ammy Virk ਨਾਲ ਕੰਮ ਕੀਤਾ, Amrinder Gill ਭਾਜੀ ਨਾਲ ਕੰਮ ਕੀਤਾ, Diljit ਭਾਜੀ ਨਾਲ ਕੰਮ ਕੀਤਾ।
ਜੀ, ਜੀ।
ਇਹਨਾਂ ਸਾਰਿਆਂ ਦੇ ਵਿੱਚੋਂ ਜ਼ਿਆਦਾ ਮਜ਼ਾ ਕਿਸ ਬੰਦੇ ਦੇ ਨਾਲ ਆਇਆ ਤੁਹਾਨੂੰ, ਕਿਸ ਕਲਾਕਾਰ ਦੇ ਨਾਲ ਕੰਮ ਕਰਨ ਵਿੱਚ ਆਇਆ?
ਯਾਰ, ਇਹਦੇ ਚ ਨਾ ਕੰਪੈਰੀਜ਼ਨ ਆਪ ਦੇਖੋ, ਇਹ ਚਾਰੋਂ ਬਈ ਜਿਹੜੇ ਨਾਂ ਤੁਸੀਂ ਲਏ, ਇਹ ਚਾਰੋਂ ਹੀ ਰਾਜ ਕਰ ਰਹੇ ਇੰਡਸਟਰੀ ਤੇ। ਇਹ ਚਾਰੋਂ ਤਾਂ ਹੀ ਰਾਜ ਕਰ ਰਹੇ, ਹਰੇਕ ਦੀ ਇੱਕ ਆਪਣੀ ਆਪਣੀ ਕੁਆਲਿਟੀ ਹੈ। ਮੈਨੂੰ ਲੱਗਦਾ ਹੈ, ਨਾ ਤਾਂ ਕਦੇ ਗਿੱਪੀ ਭਾਈ ਨੇ ਆਪਣੀ ਚਲਾਈ, ਉਹ ਤਾਂ ਉਲਟਾ ਇਨਹੈਂਸ ਕਰ ਦਿੰਦਾ ਹੁੰਦਾ, ਪੁੱਛਦਾ ਹੈ, ਵੀਰੇ ਕੀ ਸੋਚਦਾ ਹੈ? ਆਹ ਸੋਚਦਾ, ਆਪਾਂ ਇਦੋਂ ਐ ਕਰ ਲੈਂਦੇ ਹਾਂ। ਟਾਈਮ ਦਾ ਪਾਬੰਦ ਹੈ, ਟਾਈਮ ਤੇ ਆਂਦਾ ਹੈ, ਵੈਰੀ ਪ੍ਰੋਫੈਸ਼ਨਲ ਬੰਦਾ ਹੈ ਐਜ਼ ਐਨ ਐਕਟਰ, ਜਿਹੜੀ ਮੈਂ ਉਹਨਾਂ ਦੀ ਗੱਲ ਕਰ ਰਿਹਾ। ਐਮੀ ਵੀਰ ਹੈ, ਉਹਨੇ ਅੱਜ ਤੱਕ ਸਕ੍ਰਿਪਟ ਹੀ ਨਹੀਂ ਪੁੱਛੀ। ਉਹਨੇ ਬੰਦਾ ਵੇਖਿਆ ਕਿ ਆਹ ਬੰਦਾ ਟੈਲੈਂਟਡ ਹੈ, ਉਹਨੇ ਨਹੀਂ ਸਕ੍ਰਿਪਟ ਪੁੱਛੀ। ਮੈਨੂੰ ਲੱਗਦਾ ਮੇ- ਮੇਰੇ ਤੋਂ ਤਾਂ ਕਦੇ ਨਹੀਂ ਪੁੱਛੀ ਉਹਨਾਂ ਨੇ। ਫਿਰ ਜਦੋਂ ਮੇਰੇ ਤੋਂ ਹੀ ਨਹੀਂ ਪੁੱਛੀ ਤੇ ਜੱਗੀ ਵੀਰੇ ਤੋਂ ਜਾਂ ਅੰਬਰ ਤੋਂ ਕਿਵੇਂ ਪੁੱਛੀ ਹੋਣੀ? ਕਦੇ ਵੀ ਨਹੀਂ। ਉਹ ਚੱਲਦੇ ਫੇਥ ਤੇ। Diljit Dosanjh ਯਾਰ, ਉਹ ਤਾਂ ਹੁਣ ਥੋੜਾ ਹੁਣ ਗਾਂਹ ਪਹੁੰਚ ਗਿਆ ਹੈ। ਉਹ ਵੀਰੇ ਉਹ ਵੀ ਬਹੁਤ ਪ੍ਰੋਫੈਸ਼ਨਲ ਬੰਦਾ ਹੈ। ਉਹਨੇ ਕਦੇ ਫਾਲਤੂ ਗੱਲ ਨਹੀਂ ਕਰਨੀ ਸੈੱਟ ਤੇ। ਉਹਦਾ ਰੱਬ ਦਾ ਨਾਮ ਮੂੰਹ ਤੇ ਰੱਖਦਾ ਹੀ ਰੱਖਦਾ ਉਹ ਤੇ ਉਹਨੇ ਕੋਈ ਕਿਸੇ ਬਾਰੇ ਗੱਲ ਨਹੀਂ ਕਰਨੀ, ਉਹਨੇ ਆਪਣੇ ਕੰਮ ਨਾਲ ਕੰਮ ਰੱਖਣਾ ਹੈ।
ਜੀ।
ਕਾਰਜ ਭਾਜੀ, ਅਮਰਿੰਦਰ ਭਾਜੀ, ਕਿ ਯਾਰ ਐਵੇਂ ਨਹੀਂ, ਐਵੇਂ ਨਹੀਂ, ਪਰ ਇਹ ਜੋ ਕਰਦੇ ਹੈ, ਇਹਨਾਂ ਨੂੰ ਆਪਦੀ ਆਡੀਅੰਸ ਦਾ ਪਤਾ ਹੈ। ਇਹ ਕਰਦੇ ਫੈਮਿਲੀ ਨੂੰ ਅਹ, ਮੱਦੇਨਜ਼ਰ ਰੱਖ ਕੇ ਵੀ ਕੋਈ ਚੀਜ਼ ਉਵੇਂ ਦੀ ਨਾ ਹੋ ਜੇ, ਉਵੇਂ ਨਹੀਂ ਕਰਦੇ।